ਆਪਣੇ ਖਰਚ ਕਰਨੇ ਆ। ਇਸੇ ਤਰੀਕੇ ਨਾਲ ਜੋ ਪਿੰਡ ਇਕਾਈ ਆ, ਉਹਨਾਂ ਨੇ ਕਿਤੇ ਵੀ ਧਰਨਾ ਮੁਜ਼ਾਹਰਾ ਵਾ, ਕਿਤੇ ਵੀ ਜਾਣਾ ਵਾ, ਕਿਸੇ ਵੀ ਕੰਮ ਜਾਣਾ ਪਿੰਡ ਦੇ, ਉਹਨਾਂ ਨੇ ਸਾਂਝੇ ਥਾਂ ਤੋਂ ਜਿਹੜਾ ਸਾਂਝਾ ਫੰਡ ਪਿਆ ਪਿੰਡ 'ਚ, ਉਹਦੇ 'ਚੋਂ ਖਰਚ ਕਰਨਾ, ਤੇਲ ਪਾਉਣਾ ਜਾਂ ਕੋਈ ਸਾਧਨ ਕਰਨਾ ਵਾ, ਉੱਤੇ ਖਰਚ ਕਰਨਾ ਵਾ। ਇਸ ਤਰ੍ਹਾਂ ਬਾਕੀ ਥਾਵਾਂ ਦੇ ਉੱਤੇ ਆ। ਇਸ ਲਈ ਮੇਰਾ ਤਕੀਦ ਆ ਤੁਹਾਨੂੰ, ਮੇਰੀ ਅਪੀਲ ਗਿਣ ਲਓ, ਮੈਨੂੰ ਤੁਹਾਡੇ ਤੇ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਤੇ ਸਭ ਆਗੂ ਸਾਹਿਬਾਨ ਤੇ ਪੂਰਾ ਭਰੋਸਾ ਵਾ, ਪਿੰਡ ਉੱਪਰ ਤੋਂ ਲੈ ਕੇ ਪਿੰਡ ਪੱਧਰ ਤੱਕ ਤੁਸੀਂ ਜੋ ਵੀ ਆਪਣਾ ਕਾਇਦੇ ਕਾਨੂੰਨ ਮੁਤਾਬਕ ਬਣਦਾ ਵਾ, ਜੋ ਛਮਾਹੀ ਕਰਨਾ ਹੁੰਦਾ ਵਾ, ਇਹਨੂੰ ਐਕਸ਼ਨ ਦੇ ਤੌਰ ਤੇ ਲੈ ਕੇ ਇਹਨੂੰ ਫੰਡ 4-5 ਦਿਨ 'ਚ ਨਿਬੇੜੋਗੇ, ਤਾਂ ਜੋ ਆਪਾਂ ਅਗਲੀਆਂ ਜਿਹੜੀਆਂ ਆਪਣੀਆਂ ਗਤੀਵਿਧੀਆਂ ਵਾ ਜਾਂ ਅਗਲੇ ਆਪਾਂ ਜਿਹੜੇ ਕੰਮ ਕਰਨੇ ਆ ਉਹ ਕਰ ਸਕੀਏ। ਇਹਦੇ ਵਿੱਚ ਜਥੇਬੰਦੀ ਦਾ ਪੋਲੀਟੀਕਲ ਪ੍ਰੋਗਰਾਮ, ਐਲਾਨਨਾਮਾ ਵੀ ਲਿਖਿਆ ਹੋਇਆ ਵਾ, ਕਾਇਦੇ ਕਾਨੂੰਨ ਵੀ ਲਿਖੇ ਹੋਏ ਆ ਤੇ ਅੱਠ ਕਾਰਜ ਵੀ ਕੱਢੇ ਹੋਏ ਆ। ਅੱਠ ਕਿਹੜੇ ਕਾਰਜ ਕੱਢੇ ਹੋਏ ਆ, ਉਹਨਾਂ ਨੂੰ ਪੜ੍ਹੋ ਜ਼ਰੂਰ, ਉਹ ਮਗਰਲੇ ਬੰਨੇ ਆ। ਉਹਨਾਂ ਅੱਠਾਂ ਕਾਰਜਾਂ ਨੂੰ ਆਪਣੇ ਪਿੰਡਾਂ 'ਚ ਲਾਗੂ ਕਰਾਓ, ਜ਼ਿਲ੍ਹੇ ਵਾਲੇ ਆਗੂ ਜ਼ੋਨ ਦੇ ਤੇ ਪਿੰਡ ਆਗੂ ਜਿਹੜੇ ਕਰਾਉਣ। ਜੇ ਅਸੀਂ ਉਹ ਕਾਰਜ ਆਪਣੇ ਪਿੰਡਾਂ 'ਚ ਲਾਗੂ ਕਰਾਉਣੇ ਸ਼ੁਰੂ ਕਰਤੇ, ਸਾਡਾ ਜਥੇਬੰਦ ਢਾਂਚਾ ਪਿੰਡਾਂ 'ਚ ਮਜ਼ਬੂਤ ਹੋ ਜਾਊਗਾ। ਲੋਕ ਪਿੰਡਾਂ 'ਚ ਸਿਆਣੇ ਹੋ ਜਾਣਗੇ, ਸਮਝਦਾਰ ਬਣ ਜਾਣਗੇ, ਉਹ ਦੇਸ਼ ਦੀ ਰਾਜਨੀਤੀ ਸਮਝਣਗੇ, ਉਹ ਸਾਰੀਆਂ ਚੀਜ਼ਾਂ ਸਮਝਣਗੇ, ਉਹ ਵੇਖਣਗੇ ਕਿ ਸਾਡੀਆਂ ਸਮਾਜਿਕ ਮੁਸ਼ਕਲਾਂ ਕੀ ਆ, ਸਾਡੀਆਂ ਆਰਥਿਕ ਮੁਸ਼ਕਲਾਂ ਕੀ ਆ, ਸਾਡੀਆਂ ਸੱਭਿਆਚਾਰਕ ਮੁਸ਼ਕਲਾਂ ਕੀ ਆ, ਸਾਡੀਆਂ ਰਾਜਨੀਤਿਕ ਮੁਸ਼ਕਲਾਂ ਕੀ ਆ। ਉਹ ਸਾਰੀਆਂ ਮੁਸ਼ਕਲਾਂ ਨੂੰ ਜਾਣੂ ਹੋ ਕੇ ਜਦੋਂ ਜਾਗਰਤ ਹੋ ਜਾਣਗੇ, ਉਹਨਾਂ ਦੇ ਮਨ ਬਣ ਜਾਣਗੇ, ਉਹਨਾਂ ਦੀ ਇੱਕ will power ਬਣੂਗੀ, ਉਹਨਾਂ 'ਚ ਇੱਕ ਸ਼ਕਤੀ ਬਣੂਗੀ। ਉਹ ਫਿਰ ਕਿਸੇ ਵੀ ਕਿਸਮ ਦਾ ਜਿਹੜਾ ਭ੍ਰਿਸ਼ਟਾਚਾਰ ਚੱਲ ਰਿਹਾ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਧੌਂਸ ਜਿਹੜੀ ਚੱਲ ਰਹੀ ਆ, ਕਿਸੇ ਹਰ ਗੱਲ ਦਾ ਮੁਕਾਬਲਾ ਕਰ ਲੈਣਗੇ। ਪਿੰਡ 'ਚ ਇੱਕ ਸ਼ਕਤੀ ਭੁਗਤ ਭੁਗਤ ਵਾਲੀ ਜਿਹੜੀ ਆ, ਇੱਕ ਸ਼ਕਤੀ ਬਣੂਗੀ। ਉਹ ਸ਼ਕਤੀ ਸਾਰੇ ਮਸਲਿਆਂ ਦਾ ਹੱਲ ਹੋਊਗੀ, ਉਹ ਹੀ ਸਾਰਿਆਂ ਮਸਲਿਆਂ ਦਾ ਕਾਟ ਕਰੂਗੀ। ਉਹ ਸ਼ਕਤੀ ਜਿਉਂ-ਜਿਉਂ ਪਿੰਡਾਂ 'ਚ ਵੱਧਦੀ ਗਈ, ਤਿਉਂ-ਤਿਉਂ ਤੁਹਾਡੇ ਸਾਰੇ ਮਸਲੇ ਆਪਣੇ ਆਪ ਹੱਲ ਹੋਣਗੇ ਤੇ ਫੰਡ ਵੀ ਵੱਧ ਤੋਂ ਵੱਧ ਇਕੱਠੇ ਹੋਣਗੇ। ਉਹ ਮੇਰੇ ਸਾਰੇ ਵੀਰੋ, ਸਾਰੇ ਅਹੁਦੇਦਾਰ ਸਾਹਿਬਾਨ, ਜਿਹੜਾ ਵਿਧਾਨ ਦੇ ਮੁਤਾਬਕ 6 ਮਹੀਨੇ ਫੰਡ ਤੇ ਨਾਲ ਜਥੇਬੰਦ ਢਾਂਚਾ ਮਜ਼ਬੂਤ ਕਰਨ ਦਾ ਜਿਹੜਾ ਕਾਰਜ ਆ ਤੇ ਜਿਹੜੇ ਅੱਠ ਕਾਰਜ ਕੱਢੇ ਹੋਏ ਆ, ਉਹਨਾਂ ਨੂੰ ਲਾਗੂ ਕਰਾਓ। ਆਹ ਵਿਧਾਨ ਦੀ ਕਾਪੀ ਆ, ਇਹ ਲੈ ਲਓ, ਤੁਹਾਡੇ ਕੋਲ ਪਹਿਲਾਂ ਵੀ ਪਈਆਂ ਹੋਈਆਂ ਵਾ, ਇਹਨਾਂ ਨੂੰ ਲਓ ਤੇ ਇਹਨਾਂ ਨੂੰ ਪੜ੍ਹ ਕੇ ਤੇ ਪਿੰਡ ਘਰ ਘਰ ਜਾ ਕੇ ਇਹਦੇ ਉੱਤੇ ਕੰਮ ਕਰੋ। ਜਿਹਨੂੰ ਲੋੜ ਆ, ਜਿਹੜਾ ਪੜ੍ਹਨ ਨੂੰ ਮੰਗਦਾ ਵਾ, ਉਹਨੂੰ ਪੜ੍ਹਨ ਨੂੰ ਦਿਓ। ਹੋਰ ਲੈ ਜਾਓ ਆਪਣੇ ਕੋਲ ਦਫ਼ਤਰ ਸਕੱਤਰ ਕੋਲ ਪਈਆਂ ਹੋਈਆਂ ਵਾ, ਗੁਰਬਚਨ ਸਿੰਘ ਚੱਬਾ ਕੋਲ, ਉਹਦੇ ਕੋਲ ਲੈ ਜਾਓ ਤੇ ਇਹਨਾਂ ਨੂੰ ਪੜ੍ਹਨ ਦੀ ਜਿਹੜੀ ਰੁਚੀ ਆ ਉਹ ਪੈਦਾ ਕਰੋ। ਜਿਹੜਾ ਆਪਾਂ ਕਾਰਜ ਕੱਢਿਆ ਹੋਇਆ ਵਾ ਵੀ ਸਾਡੇ ਆਗੂ ਸਾਹਿਬਾਨ ਹਰ ਉੱਪਰ ਤੋਂ ਲੈ ਕੇ ਥੱਲੇ ਤੱਕ ਆਗੂ ਸਾਹਿਬਾਨ ਦੀ ਪਿੰਡ ਪੱਧਰ ਤੱਕ ਪੜ੍ਹਨ ਦੀ ਰੁਚੀ ਪੈਦਾ ਕਰਨਗੇ, ਲਿਖਣ ਦੀ ਰੁਚੀ ਪੈਦਾ ਕਰਨਗੇ, ਸੁਣਨ ਦੀ ਰੁਚੀ ਪੈਦਾ ਕਰਨਗੇ, ਸਮਝਣ ਦੀ ਰੁਚੀ ਪੈਦਾ ਕਰਨਗੇ, ਆਪ ਪੜ੍ਹਨਗੇ, ਲੋਕਾਂ ਨੂੰ ਪੜ੍ਹਾਉਣਗੇ, ਜਥੇਬੰਦੀ ਦਾ ਵਿਧਾਨ ਪੜ੍ਹਾਉਣਗੇ, ਜਥੇਬੰਦੀ ਦਾ ਹੋਰ ਵੀ ਜੋ ਵੀ ਆਉਂਦਾ ਵਾ, ਕੋਈ ਕਿਰਤ ਆਉਂਦੀ ਆ, ਕੋਈ ਕਿਤਾਬ ਆਉਂਦੀ ਆ, ਉਹ ਥੱਲੇ ਤੱਕ ਜਿਹੜੀ ਆ ਸਾਰੀ, ਕੋਈ ਮੈਗਜ਼ੀਨ ਆਉਂਦਾ ਵਾ, ਉਹ ਥੱਲੇ ਤੱਕ ਪੜ੍ਹਾਉਣਗੇ। ਆਪਣੀ ਨੀਤੀ ਜਿਹੜੀ ਪੜ੍ਹਾ ਕੇ ਲੋਕਾਂ ਤੱਕ ਖੜ ਕੇ ਤੇ ਜਿਹੜਾ ਏਡਾ ਵੱਡਾ ਸਾਡੇ ਤੇ ਕਾਰਪੋਰੇਟ ਦਾ ਹਮਲਾ ਹੋ ਰਿਹਾ ਵਾ, ਜਿਸ ਤਰ੍ਹਾਂ ਜਿਹੜਾ ਇਹ ਹਾਕਮਾਂ ਵੱਲੋਂ, ਦੇਸ਼ ਦੇ ਹਾਕਮਾਂ ਵੱਲੋਂ, ਸੂਬੇ ਦੇ ਹਾਕਮਾਂ ਵੱਲੋਂ ਜਿਸ ਤਰੀਕੇ ਨਾਲ ਹਮਲੇ ਹੋ ਰਹੇ ਆ ਸਾਡੇ ਪਾਣੀ ਨੂੰ ਖਰਾਬ ਕਰਨ ਦੇ, ਜਿਸ ਤਰ੍ਹਾਂ ਸਾਡੀ ਧਰਤੀ ਨੂੰ ਖਰਾਬ ਕਰਨ ਦੇ, ਸਾਡੀ ਹਵਾ ਨੂੰ ਖਰਾਬ ਕਰਨ ਦੇ, ਜਿਸ ਤਰ੍ਹਾਂ ਨਸ਼ਿਆਂ ਦਾ ਜ਼ੋਰ ਚੱਲ ਰਿਹਾ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਸਾਡੇ ਬੱਚਿਆਂ ਦੀ ਤਬਾਹੀ ਕੀਤੀ ਜਾ ਰਹੀ ਆ, ਜਿਸ ਤਰ੍ਹਾਂ ਪੜ੍ਹਾਈ ਜਿਹੜੀ ਸਾਰੀ ਪ੍ਰਾਈਵੇਟ ਹੱਥਾਂ 'ਚ ਚੱਲ ਗਈ ਆ, ਜਿਸ ਤਰ੍ਹਾਂ ਸਕੂਲ ਪ੍ਰਾਈਵੇਟ ਹੱਥਾਂ 'ਚ, ਆਪਣੇ ਜਿਹੜੀ ਬਿਜਲੀ ਪ੍ਰਾਈਵੇਟ ਹੱਥਾਂ 'ਚ ਜਾ ਰਹੀ ਆ।